ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸਾਰੇ ਕਿਵੇਂ ਵੀ ਠੀਕ ਠਾਕ ਹੋ? ਦੋ ਹਜ਼ਾਰ ਪੱਚੀ ਦਾ ਪਹਿਲਾ ਵਲੌਗ ਸ਼ੁਰੂ ਕਰ ਰਹੇ ਹਾਂ। ਕੱਲ ਮੈਂ ਪਾਈ ਸੀ ਕੁਐਸਚਨ ਐਂਡ ਆਨਸਰ ਇੰਸਟਾਗ੍ਰਾਮ ਤੇ ਵੀ ਜੋ ਵੀ ਤੁਸੀਂ ਮੈਨੂੰ ਪੁੱਛਣਾ ਚਾਹੁੰਦੇ ਪੁੱਛ ਸਕਦੇ ਹੋ। ਅੱਜ ਵਲੌਗ ਦੇ ਵਿੱਚ ਨੇ ਤਾਂ ਆਪਾਂ ਕੁਐਸਚਨ ਐਂਡ ਆਨਸਰਾਂ ਦੇ ਜਵਾਬ ਦੇਵਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਵੀ ਆਪਾਂ ਗੈਟ ਰੈਡੀ ਵਿਦ ਮੀ ਨਵਾਂ ਰਿਵਾਜ ਜਿਹਾ ਚੱਲਿਆ ਹਨਾ। ਤੇ ਪਰਨਾ ਬੰਨ੍ਹ ਲਿਆ ਆਪਾਂ, ਕਿਚਨ 'ਚ ਚੱਲਦੇ ਆਂ, ਆਪਦੀ ਤਿਆਰੀ ਕਰਦੇ ਆਂ। ਮੈਂ ਤੁਹਾਨੂੰ ਨਾਲੇ ਆਪਦੇ ਕੰਮ ਤੇ ਲੈ ਕੇ ਚੱਲਦਾ, ਨਾਲੇ ਤੁਹਾਨੂੰ ਨਾਲ ਨਾਲ ਵਲੌਗ ਦੇ ਵਿੱਚ ਸਾਰੀਆਂ ਗੱਲਾਂ ਦੇ ਜਵਾਬ ਦੇਵਾਂਗਾ। ਹੁਣ ਆਪਾਂ ਆ ਗਏ ਜੀ ਕਿਚਨ 'ਚ। ਤੇ ਕੱਲ ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਵੀਰੇ ਅਸੀਂ ਘਰ ਖਰੀਦਣਾ ਗਾ ਤੇ ਘਰ ਇਟਲੀ ਦੇ ਵਿੱਚ ਕਿੰਨੀ ਕੁ ਰੇਂਜ ਦੇ ਵਿੱਚ ਮਿਲ ਜੂਗਾ। ਸੋ ਵੀਰੇ ਰੇਂਜ ਡਿਪੈਂਡ ਕਰਦੀ ਆ ਤੁਹਾਡੀ ਪਸੰਦ ਦੇ ਉੱਤੇ। ਤੁਹਾਨੂੰ ਪੰਜ ਲੱਖ ਵਾਲਾ ਘਰ ਪਸੰਦ ਆਉਂਦਾ, ਤੁਹਾਨੂੰ ਡੇਢ ਲੱਖ ਵਾਲਾ ਘਰ ਪਸੰਦ ਆਉਂਦਾ, ਤੁਹਾਨੂੰ ਚਾਰ ਲੱਖ ਵਾਲਾ ਘਰ ਪਸੰਦ ਆਉਂਦਾ ਹਨਾ। ਨੋਮੀਨਲ ਜਿਹੜੇ ਆਪਣੇ ਜਿਹੜੇ ਆਪਣੇ ਪੰਜਾਬੀ ਭਰਾ ਨੇ ਉਹ ਲੱਖ ਤੋਂ ਲੈ ਕੇ ਡੇਢ ਲੱਖ ਦੇ ਵਿੱਚ ਘਰ ਪਸੰਦ ਕਰਦੇ ਨੇ ਤੇ ਲੋਨ ਲੂਨ ਪਾ ਕੇ ਆਪਣੇ ਮਤਲਬ ਕਿ ਰਿਲੇਟਿਵਸ ਦੇ ਵਿੱਚ ਹੀ ਕਿਸੇ ਨੇ ਘਰ ਲਿਆ ਹੈਗਾ, ਉਹਨਾਂ ਦਾ ਘਰ ਸੀ ਅੱਸੀ ਹਜ਼ਾਰ ਦਾ, ਉਹਨਾਂ ਨੂੰ ਲੋਨ ਲਾਣ ਪਾ ਕੇ ਇੱਕ ਲੱਖ ਵੀਹ ਹਜ਼ਾਰ, ਇੱਕ ਲੱਖ ਤੀਹ ਹਜ਼ਾਰ ਦੇ ਵਿੱਚ ਵਿੱਚ ਪੈ ਗਿਆ, ਕਿਉਂਕਿ ਏਜੰਸੀ ਦਾ ਵੀ ਰੇਟ ਹੁੰਦਾ ਹੈਗਾ ਵਿੱਚ, ਆਪਦਾ ਕਮਿਸ਼ਨ ਹੁੰਦਾ। ਜੇ ਤੁਸੀਂ ਡਾਇਰੈਕਟ ਲੈਂਦੇ ਹੋ ਉਹਦੇ ਵਿੱਚ ਥੋੜ੍ਹੇ ਜਿਹੇ ਪੰਗੇ ਨੇ, ਏਜੰਸੀ ਦੇ ਥਰੂ ਲੈਂਦੇ ਹੋ ਤੁਹਾਨੂੰ ਕੋਈ ਦਿੱਕਤ ਨਹੀਂ ਹੈਗੀ। ਘਰ ਦੇ ਉੱਤੇ ਕੋਈ ਲੋਨ ਹੁੰਦਾ ਉਹ ਕਲੀਅਰ ਕਰਾ ਕੇ ਦਿੰਦੇ ਨੇ, ਘਰ ਦੇ ਉੱਤੇ ਕੋਈ ਕੋਈ ਟੁੱਟ ਭੱਜ ਲੈਣ ਦੇਣ ਸਾਰਾ ਏਜੰਸੀ ਦੀ ਸਰਦਰਦੀ ਹੁੰਦੀ ਹੈ। ਥੋੜ੍ਹਾ ਜਿਹਾ ਤਾਂ ਆਪਾਂ ਨੂੰ ਦਿੱਕਤ ਕੀ ਆਉਂਦੀ ਹੈ ਕਿ ਆਪਾਂ ਨੂੰ ਲੈਂਗੁਏਜ ਆਉਣੀ ਚਾਹੀਦੀ ਹੈ। ਇਟਲੀ ਦੀ ਲੈਂਗੁਏਜ ਆਉਂਦੀ ਹੋਵੇ, ਤੁਸੀਂ ਏਜੰਸੀ ਨਾਲ ਸਿੱਧੀ ਗੱਲ ਕਰੋ, ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗਦਾ ਘਰ ਵਧੀਆ ਘਰ ਲੱਭਣ ਨੂੰ, ਠੀਕ ਹੈ। ਨਹੀਂ ਤਾਂ ਬਥੇਰੇ ਲੱਗੇ ਹੋਏ ਨੇ, ਮੈਂ ਬਹੁਤ ਘਰ ਦੇਖੇ ਨੇਗੇ। ਪਰ ਤੁਸੀਂ ਵਧੀਆ ਘਰ ਲੈਣਾ, ਤੁਹਾਨੂੰ ਲੈਂਗੁਏਜ ਆਉਣੀ ਚਾਹੀਦੀ ਜਾਂ ਲੈਂਗੁਏਜ ਵਾਲਾ ਤੁਸੀਂ ਆਪਦਾ ਕੋਈ ਫਰੈਂਡ ਮਿੱਤਰ ਲੱਭ ਤੁਸੀਂ ਨਾਲ ਲੈ ਜਿਓ ਤੇ ਤੁਸੀਂ ਆਪਦਾ ਵਧੀਆ ਘਰ ਲੱਖ ਤੋਂ ਡੇਢ ਲੱਖ ਦੇ ਵਿੱਚ ਲੋਨ ਲੂਨ ਪਾ ਕੇ, ਸਾਰੀਆਂ ਬ੍ਰੋਕਰੇਜ ਫੀਸਾਂ ਪਾ ਕੇ ਤੁਹਾਨੂੰ ਡੇਢ ਲੱਖ ਤੱਕ ਵਧੀਆ ਘਰ ਮਿਲ ਜੂ। ਨਹੀਂ ਤਾਂ ਬਿੱਲੇ ਪੰਜ ਪੰਜ ਛੇ ਛੇ ਦਸ ਦਸ ਲੱਖ ਮਿਲੀਅਨ ਦੇ ਵੀ ਪਏ ਨੇਗੇ, ਪਰ ਵਧੀਆ ਲੱਖ ਤੋਂ ਡੇਢ ਲੱਖ ਦਾ। ਤੇ ਹੁਣ ਆਪਾਂ ਚਾਹ ਧਰਤੀ ਤੇ ਮੈਂ ਆਪਦਾ ਬ੍ਰੇਕਫਾਸਟ ਰੈਡੀ ਕਰ ਦਾਂਗਾ, ਸੈਂਡ ਸੂੰਡ ਵਿੱਚ ਬਣਾ ਲਈਏ, ਕੱਲ੍ਹ ਵੀ ਸੈਂਡਵਿਚ ਬਣਾ ਕੇ ਲੈ ਕੇ ਗਿਆ ਸੀਗਾ। ਇਹ ਸਾਰੀ ਤਿਆਰੀ ਆਪਾਂ ਆਪ ਹੀ ਕਰ ਦਿਆਂਗੇ। ਫਿਲਹਾਲ ਹੁਣ ਸਵੇਰ ਦੀ ਸ਼ਿਫਟ, ਜੋ ਦੁਪਹਿਰ ਦੀ ਸ਼ਿਫਟ ਹੁੰਦੀ ਹੈ, ਚਲੋ ਉਦੋਂ ਤਾਂ ਰਲ ਮਿਲ ਕੇ ਫੈਮਿਲੀ ਮੈਂਬਰ ਨਾਲ ਹੋ ਜਾਂਦਾ, ਪਰ ਹੁਣ ਆਪਾਂ ਕਰਦੇ ਹਾਂ ਸ਼ੁਰੂ ਬ੍ਰੇਕਫਾਸਟ। ਬਾਬੇ ਉਹ ਘਰੋਂ ਆ ਗਏ ਸੀਗੇ, ਥੋੜ੍ਹਾ ਜਿਹਾ ਲੇਟ ਹੋ ਗਏ ਘਰੇ, ਥੋੜ੍ਹਾ ਜਿਹਾ ਕੰਮ ਪੈ ਗਿਆ ਸੀ ਆਪਾਂ ਨੂੰ, ਤਾਂ ਕਰਕੇ ਘਰੋਂ ਨਿਕਲਣ ਲੱਗੇ ਆਪਾਂ ਵੀਡੀਓ ਸ਼ੂਟ ਨਹੀਂ ਕਰ ਸਕੇ। ਘਰ ਦੀ ਗੱਲ ਹੋ ਗਈ ਤੇ ਹਨਾ ਵੀ ਘਰ ਆਪਾਂ ਨੂੰ ਲੱਖ ਤੋਂ ਡੇਢ ਲੱਖ ਦੇ ਵਿੱਚ ਮਿਲ ਸਕਦਾ ਗਾ ਸਾਰੇ ਲੋਨ ਲੂਨ ਪਾ ਕੇ। ਤੇ ਉਦੋਂ ਬਾਅਦ ਬਾਈ ਉਰੀ ਮੈਨੂੰ ਕਹਿੰਦੇ, ਕਿਸੇ ਨੇ ਪੁੱਛਿਆ ਇੱਕ ਬਾਈ ਨੇ, ਤੇ ਬਾਈ ਕਹਿੰਦਾ ਵੀ ਇੰਨਾ ਟਾਈਮ ਇੰਸਟਾਗ੍ਰਾਮ YouTube ਤੋਂ ਦੂਰ ਰਹਿਣ ਦਾ ਕਾਰਨ ਕੀ ਸੀ? ਕਾਰਨ ਵੀਰੇ ਕਈ ਸੀਗੇ, ਮੈਂ ਕੋਸ਼ਿਸ਼ ਕਰੂੰਗਾ ਹਨਾ। ਤੇ ਆਪਣਾ ਬਾਈ ਮੈਨੂੰ ਲੱਗਦਾ ਧਰਮਿੰਦਰ ਆ ਵੀਰੇ ਦਾ ਨਾਮ ਹਨਾ, ਸੌਰੀ ਜੇ ਮੈਂ ਗਲਤ ਨਾਮ ਲੈਤਾ। ਤੇ ਉਹਦੇ ਨਾਲ ਤਾਂ ਬਾਈ ਨਾਲ ਗੱਲ ਹੋਈ ਤੀ ਵੀ ਕਿਉਂ ਆਪਾਂ ਦੂਰ ਆ ਹਨਾ ਇੰਸਟਾਗ੍ਰਾਮ YouTube ਤੋਂ। ਹੁਣ ਵੀਰੇ ਹੌਲੀ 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 ਕੋਸ਼ਿਸ਼ ਕਰ ਰਹੇ ਆ ਵੀ ਦੁਬਾਰੇ ਆਪਾਂ ਕੰਟੀਨਿਊ ਕਰੀਏ। ਵੀਰੇ ਮੈਂ ਲੋਕਾਂ ਵਾਲਾ ਕੰਟੈਂਟ ਨਹੀਂ ਦਿਖਾਉਣਾ ਚਾਹੁੰਦਾ ਵੀ ਲੋਕ ਆਪਦੀ ਜਨਾਨੀ ਦੇ, ਮਤਲਬ ਤੁਹਾਨੂੰ ਸਾਰਿਆਂ ਨੂੰ ਪਤਾ ਹਨਾ ਕਿੱਥੋਂ ਵੀਡੀਓ ਸ਼ੁਰੂ ਕਰਦੇ ਤੇ ਰਾਤ ਨੂੰ ਕਿੱਥੇ ਬਲੌਗ ਖਤਮ ਕਰਦੇ, ਤੇ ਲੋਕ ਉਹ ਦੇਖਣਾ ਪਸੰਦ ਕਰਦੇ ਨੇ। ਮੈਂ ਗਾਰੰਟੀ ਲੈਣਾ ਹੁਣ ਜੂਨ ਜੁਲਾਈ ਆਊਗਾ, ਮੈਂ ਪੰਜ ਬਲੌਗ ਪਾਉਂਗਾ, ਪੰਜੇ ਮੇਰੇ ਬਲੌਗ ਬੀਚ ਤੇ ਹੋਣਗੇ ਹਨਾ, ਮੇਰੇ ਬੀਚ ਵਾਲੇ ਬਲੌਗ ਵੱਧ ਚੱਲਣਗੇ। ਤੇ ਜੇ ਮੈਂ ਪੰਜ ਉਹੀ ਹੁਣ ਮੂਹਰੇ ਨਗਰ ਕੀਰਤਨ ਆਉਣਗੇ ਉਹਨਾਂ ਦੇ ਬਲੌਗ ਪਾਵਾਂ, ਮੇਰਾ ਕਿਸੇ ਨੇ ਬਲੌਗ ਨਹੀਂ ਦੇਖਣਾ। ਵੀਰੇ ਇਹ ਹਾਰਸ਼ ਰਿਐਲਿਟੀ ਆਪਣੇ ਸਮਾਜ ਦੀ, ਠੀਕ ਆ ਨਾ। ਮੈਨੂੰ ਜਿਹੜਾ ਮਰਜ਼ੀ ਗਾਲਾਂ ਕੱਢੀ ਜਾਵੇ, ਮੈਨੂੰ ਕੋਈ ਫਰੇਗਾ ਨਹੀਂ ਹਨਾ। ਤੇ ਮੇਰਾ ਵੀਰ ਇਹ ਸਾਡੀ ਮਾਨਸਿਕਤਾ ਵੀ ਅਸੀਂ ਗੰਦ ਦੇਖਣਾ ਆਪ ਪਸੰਦ ਕਰਦੇ ਹਾਂ। ਹੁਣ ਕੁੜੀਆਂ ਕੈਨੇਡਾ ਅਮਰੀਕਾ ਜਿਹੜੀਆਂ ਆਪਣੀਆਂ ਜਾਂਦੀਆਂ ਨੇਗੀਆਂ, ਹੋ ਸਕਦਾ ਇਹ ਮੈਂ ਕਲਿੱਪ ਕੱਟ ਕੇ ਇੰਸਟਾਗ੍ਰਾਮ ਤੇ ਵੀ ਲਾਵਾਂ, ਮੈਂ ਖੁਦ ਆਪਦੇ ਅੱਖੀਂ ਦੇਖਿਆ ਹੈਗਾ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਦਾਦੇ ਨੇਗੇ ਹਨਾ, ਦਾਦੇ ਨਾਨੇ ਆਪਣੇ ਬਜ਼ੁਰਗ ਨੇ ਹਨਾ, ਉਹ ਆਪਦੀ ਕੁੜੀ ਨੂੰ, ਪੋਤੀ ਨੂੰ, ਦੋਹਤੀ ਨੂੰ ਬੱਸ ਸਟੈਂਡ ਤੇ ਛੱਡਣ ਜਾਣਗੇ ਤੇ ਬੱਸ ਸਟੈਂਡ ਤੋਂ ਲੈ ਕੇ ਆਉਣਗੇ ਵੀ ਸਾਡੀ ਕੁੜੀ ਕਣੀ ਕੋਈ ਝਾਕਦਾ ਤਾਂ ਨਹੀਂ, ਜਾਂ ਸਾਡੀ ਕੁੜੀ ਤਾਂ ਨਹੀਂ ਕਿਸੇ ਕਣੀ ਝਾਕਦੀ। ਬਈ ਜਦੋਂ ਉਹ ਕੈਨੇਡਾ ਵਗ ਜਾਂਦੇ, ਸੋਨੂੰ ਕੀ ਪਤਾ ਹਨਾ ਉਹ ਕਿੱਥੇ ਪਈ ਆ ਜਾਂ ਕਿੱਥੇ ਕਿਆ ਕਰ ਰਹੀ ਆ। ਆਪਾਂ ਨਹੀਂ ਕੋਈ ਕਮੈਂਟ ਕਰਨਾ ਚਾਹੁੰਦੇ ਉਹਦੇ ਬਾਰੇ। ਤੇ ਮੇਰਾ ਮੇਨ ਪੁਆਇੰਟ ਗੱਲ ਦਾ ਇਹ ਹੈ ਵੀ ਕੁੜੀਆਂ ਦਾ ਨਵਾਂ ਟ੍ਰੈਂਡ ਚੱਲਿਆ ਗੈਟ ਰੈਡੀ ਵਿਦ ਮੀ ਹਨਾ, ਉਹ ਆਪਦੇ ਅੰਡਰਗਾਰਮੈਂਟ 'ਚ ਖੜੀਆਂ ਨੇ ਤੇ ਇੰਸਟਾਗ੍ਰਾਮ ਤੇ ਉਹ ਤਿਆਰ ਹੋ ਰਹੀਆਂ ਨੇ, ਠੀਕ ਹੈ ਨਾ। ਅੰਡਰਗਾਰਮੈਂਟ 'ਚ ਖੜੀਆਂ ਨੇਗੀਆਂ, ਆਪਦੀ ਕੁੜਤੀ ਪਾ ਰਹੀ ਹੈ ਕੋਈ, ਆਪਦਾ ਟੌਪ ਪਾ ਰਹੀ ਹੈ ਕੋਈ, ਆਪਦਾ ਜੀਨ ਪਾ ਰਹੀ ਹੈ। ਵੀ ਯਾਰ ਅਸੀਂ ਇਹੋ ਜਿਹੇ ਸਮਾਜ 'ਚ ਆਉਣੇ ਆ, ਸਾਡੀ ਸਿੱਖ ਕਮਿਊਨਿਟੀ ਦੀਆਂ ਕੁੜੀਆਂ ਇਹ ਚੀਜ਼ ਕਰ ਰਹੀਆਂ ਨੇ ਤੇ ਜਿਹੜੀਆਂ ਕਰ ਰਹੀਆਂ ਨੇ ਸਭ ਨੂੰ ਪਤਾ ਕੌਣ ਕਰ ਰਹੀਆਂ ਨੇ। ਤੇ ਕੱਪੜੇ ਉਹ ਇਦਾਂ ਦੇ ਪਾਉਣਗੀਆਂ, ਸਾਨੂੰ ਕਹਿਣਗੀਆਂ ਮੁੰਡਿਆਂ ਦੀ ਸੋਚ ਤੰਗ ਆ, ਵੀ ਤੁਹਾਡੀ ਥਿੰਕਿੰਗ ਕੰਜ਼ਰਵੇਟਿਵ ਆ। ਐਂ ਕਿਵੇਂ ਕੰਜ਼ਰਵੇਟਿਵ ਆ ਜਦੋਂ ਤੁਸੀਂ ਸਾਹਮਣੇ ਬੰਦੇ ਨੂੰ ਸਾਰਾ ਕੁਝ ਦਿਖਾ ਰਹੇ ਹੋ? ਪਹਿਲਾਂ ਸਿਆਣੇ ਕੀ ਕਹਿੰਦੇ ਸੀਗੇ ਵੀ ਜੋ ਔਰਤ ਆ, ਧਨ ਹੈ ਤੇ ਮਤਲਬ ਪੈਸਾ ਤੇ ਜੋ ਖਾਣਾ, ਇਹ ਹਮੇਸ਼ਾ ਪਰਦੇ ਦੇ ਅਧਿਕਾਰੀ ਨੇਗੇ। ਇਹ ਕਹਾਵਤ ਵੀ ਬਣੀ ਹੋਈ ਤੀ ਵੀ ਇਹਨਾਂ ਨੂੰ ਪਰਦੇ ਦੇ ਵਿੱਚ ਜਿੰਨਾ ਰੱਖਿਆ ਜਾਵੇ ਓਨਾ ਚੰਗਾ ਹੈਗਾ, ਪਰ ਇਹ ਕਹਿੰਦੇ ਅਸੀਂ ਪਰਦੇ ਤੋਂ ਬਾਹਰ ਰਹਿਣਾ ਪਸੰਦ ਕਰਦੇ। ਹੁਣ ਕਿਸੇ ਨੇ ਕਮਾਇਆ ਹੁੰਦਾ ਇੱਥੇ ਡਾਲਰ ਕਮਾ ਲੈਣਗੇ ਜਾਂ ਯੂਰੋ ਕਮਾ ਲੈਣਗੇ, ਸਾਡੇ ਬਹੁਤ ਸ਼ੋਅ ਆਫ ਕਰਦਾ ਵੀਰੇ, ਪੈਸਾ ਨਾ ਇਦਾਂ ਦਿਖਾਇਆ ਕਰੋ। ਸੋ ਇਹ ਚੀਜ਼ਾਂ ਸਿਆਣੀਆਂ ਗੱਲਾਂ ਨੇ, ਮੈਨੂੰ ਬਥੇਰੀਆਂ ਗਾਲਾਂ ਕੱਢੋਗੇ ਤੁਸੀਂ ਜੇ ਉਹ ਲੱਲਾ ਭੱਬਾ ਹਨਾ, ਪਰ ਵੀਰੇ ਆ ਕੁੜੀਆਂ ਵਾਲਾ ਦਾ ਜਮੀ ਬੇੜੇ ਹੀ ਗਰਕ ਹੋਇਆ ਪਿਆ ਆਪਣੇ। Get ready with me Canada ਵਾਲੀਆਂ ਆਪਣੀਆਂ ਇੰਡੀਅਨ ਕੁੜੀਆਂ ਯਾਰ ਅੰਡਰਗਾਰਮੈਂਟ 'ਚ ਖੜੀਆਂ ਨੇ, ਕੁੜਤੀ ਪਾ ਰਹੀ ਹੈ ਕੋਈ, ਕੋਈ ਇਹ ਭੈਣ ਬਲੌਗ 'ਚ ਦਿਖਾ ਰਿਹਾ ਹੈਗਾ ਮੇਰੀ ਘਰ ਵਾਲੀ ਦੀ ਸਲਵਾਰ ਉੱਚੀ ਰਹਿ ਗਈ, ਭੀੜੀ ਰਹਿ ਗਈ, ਉਹਦੇ ਵਾਲ ਨਹੀਂ ਪਏ। ਓ ਯਾਰ what this shit.
ਮੇਰਾ ਭਰਾ, ਜੇ ਇੱਜ਼ਤ ਸਾਂਭੀ ਜਾਂਦੀ ਆ ਸਾਂਭ ਲਓ। ਸਾਡਾ ਪੰਜਾਬ ਇਹੋ ਜਿਹੇ ਕਲਚਰ ਚੋਂ ਨਹੀਂ ਆਉਂਦਾ ਵੀ ਜਿੱਥੇ ਅਸੀਂ ਕੱਪੜੇ ਲਾਹ ਕੇ ਤੇ ਲੋਕਾਂ ਨੂੰ ਪਾ ਕੇ ਦਿਖਾਈ, ਉਹ ਵੀ ਇੰਸਟਾਗ੍ਰਾਮ ਦੇ ਉੱਤੇ। ਸੋ ਮੇਰਾ ਭਰਾ, ਸਿਆਣੇ ਬਣੋ ਯਾਰ, ਬਲੌਗ ਬਣਾਉਣੇ ਆ ਸਾਫ ਸੁਥਰੇ ਬਣਾਓ। ਮੈਂ ਕੋਈ ਰਿਸਰਚ ਕਰ ਰਿਹਾ ਸੀ ਹਨਾ, ਮੈਂ ਕੋਈ ਅਬਜ਼ਰਵ ਕਰ ਰਿਹਾ ਸੀ, ਤਾਂ ਮੈਂ ਇੰਸਟਾਗ੍ਰਾਮ ਤੋਂ ਦੂਰ ਸੀਗਾ, ਤਾਂ ਮੈਂ YouTube ਤੋਂ ਦੂਰ ਸੀ। ਕੋਸ਼ਿਸ਼ ਕਰੂੰਗਾ ਮੈਂ ਆਪਦਾ ਹੰਡਰਡ ਪਰਸੈਂਟ ਦੇਵਾਂ ਤੇ ਤੁਹਾਨੂੰ ਉਹ ਚੀਜ਼ਾਂ ਦਿਖਾਵਾਂ ਜਿਹੜੀਆਂ ਕਿਸੇ ਨੇ ਨਾ ਦਿਖਾਈਆਂ ਹੋਣ, ਵਧੀਆ ਚੀਜ਼ਾਂ। ਤੇ ਮੇਰਾ ਵੀਰ, ਹੁਣ ਆਪਾਂ ਆ ਗਏ ਕੰਮ ਤੇ, ਤੇ ਕੰਮ ਤੇ ਤੁਹਾਨੂੰ ਦਿਖਾਵਾਂਗੇ ਜੇ, ਕਿਉਂਕਿ ਅੰਦਰ ਫੋਨ ਅਲਾਉਡ ਨਹੀਂ ਹੈਗਾ। ਕੋਸ਼ਿਸ਼ ਕਰੂੰਗਾ ਮੈਂ ਮੈਂ ਤੁਹਾਡੇ ਨਾਲ ਸਾਰੀਆਂ ਗੱਲਾਂ ਬਾਤਾਂ ਕਰਾਂ। ਤੇ ਚਲੋ ਜੀ, ਮਿਲਦੇ ਆਂ ਬ੍ਰੇਕ 'ਚ।
ਸਿੱਧਾ ਹੀ ਕਹਿੰਦੇ, "Here is my friend."
Here is my friend. No, ਐ ਨਹੀਂ ਹੁੰਦਾ, ਕਿਵੇਂ ਹੁੰਦਾ? Hey guys, welcome to my YouTube channel.
No, this is me.
Nah, this is me. You are welcome on my YouTube channel. So we are in the rest area. So we take some coffee. ਮੇਰੀ ਇੰਗਲਿਸ਼ ਤਾਂ ਸਹੀ ਹੈ ਯਾਰ, ਛੇ ਬੈਂਡ ਵਾਲੀ ਤਾਂ ਹੈਗੀ ਹੈ ਯਾਰ।
ਸਹੀ ਹੈ।
ਹਾਂ, ਸਾਢੇ ਛੇ ਵਾਲੀ ਹੈ।
ਛੇ ਸਾਢੇ ਛੇ ਵਾਲੀ ਹੈ, ਕਿਉਂਕਿ ਮੈਂ ਸਾਢੇ ਛੇ ਲਿੱਤੇ ਨੇ ਇਹ ਪੱਕੀ ਬੋਲੀ ਚ।
ਚਲੋ ਸਹੀ ਹੈ ਜੀ। ਤੇ ਆਪਾਂ ਰੈਸਟ ਏਰੀਆ 'ਚ ਆ ਗਏ ਸੀਗੇ। ਰੈਸਟ ਏਰੀਆ 'ਚ ਆਪਣਾ ਭਰਾ ਰੌਕੀ ਖੜਾ ਹੈ, ਕਹਿੰਦਾ ਮੈਂ ਆਉਣਾ ਨਹੀਂਗਾ ਬਲੌਗ ਦੇ ਵਿੱਚ, ਤੇ ਮੈਂ ਕਿਹਾ ਠੀਕ ਹੈ, ਪਰ ਖੜਾ ਹੈ। ਕਿਵੇਂ ਫੀਲ ਕਰ ਰਹੇ? ਚੱਲ ਬਾਜ ਆ ਜੂ ਤੇਰੀ ਵਿੱਚ।
I feel very well.
Very well. Rest area ਦੇ ਕਾਫੀ ਕੂਫੀ ਛਕ ਲੈ, ਸੈੱਟ ਹੈ।
Thank you.
ਤੇ ਹੁਣ ਆਪਾਂ ਨੂੰ ਬ੍ਰੇਕ ਕਦੋਂ ਆ?
ਆਪਣੇ ਬਾਰਾਂ ਕਲੋਕ।
ਹਾਂਜੀ, ਬ੍ਰੇਕ 'ਚ ਮਿਲਦੇ ਆ ਸਾਰੇ ਜਣੇ ਤੇ ਬੋਤਲਾਂ ਬੂਤਲਾਂ ਚੱਕਦੇ ਆ। YouTube ਨਾਲ ਤਾਂ ਆਪਣਾ ਇੰਨਾ ਪਿਆਰ ਆ ਲੋਕਾਂ ਦੇ ਵੀ ਹਨਾ, ਵੀ ਤੁਸੀਂ YouTube ਤੋਂ ਦੂਰ ਤੇ ਆਪਾਂ ਤਾਂ ਭੈਣ ਲੋਗੋ ਵੀ ਲਾ ਕੇ ਰੱਖਿਆ ਬਾਈ, ਆਹ ਦੇ YouTube ਵਾਲਾ ਇਟਲੀ ਵੀ ਲਿਖਿਆ ਹੋਇਆ ਆ, ਨਾਲ ਮੇਰੀ ਕੰਪਨੀ ਦਾ ਨਾਮ ਆ। ਚਲੋ ਜੀ, ਮਿਲਦੇ ਆ ਬ੍ਰੇਕ 'ਚ।
ਰਹਿੰਦੇ ਰੋਟੀਆਂ ਨਾਲ।
ਹਾਂ ਵੀ ਰੋਕੀ। ਤੇ ਬਾਬੇ ਉਹ ਬ੍ਰੇਕ 'ਚ ਆ ਕੇ ਤੁਹਾਨੂੰ ਆਪਾਂ ਜਿਵੇਂ ਕਿਹਾ ਸੀ ਨਾ ਵੀ ਆਪਾਂ ਬ੍ਰੇਕ 'ਚ ਆ ਕੇ ਗੱਲ ਕਰਾਂਗੇ। ਕਿੰਨੇ ਘੰਟੇ ਬਾਅਦ ਹੁੰਦੀ ਆਪਣੀ? ਪਹਿਲੀ ਦੋ ਘੰਟੇ ਬਾਅਦ, ਦੋ ਘੰਟੇ ਬਾਅਦ ਦਸ ਮਿੰਟਾਂ ਵਾਲੀ ਹੁੰਦੀ ਹੈ, ਤੇ ਉਦੋਂ ਬਾਅਦ ਦੋ ਘੰਟੇ ਬਾਅਦ ਰੋਟੀ ਵਾਲੀ ਹੁੰਦੀ ਹੈ। ਰੋਟੀ ਵਾਲੀ ਬ੍ਰੇਕ ਤੀ, ਸੋ ਰੋਟੀ ਪਾਣੀ ਆਪਾਂ ਛਕ ਲਿਆ। ਤੇ ਫੈਕਟਰੀ 'ਚ ਅੱਜ ਕੰਮ ਕੁਛ ਹੈ ਨਹੀਂ ਤੇ ਇੰਨਾ ਜ਼ਿਆਦਾ। ਤੇ ਰੋਕੀ ਮੇਰਾ ਯਾਰ, ਅਫਸੋਸ ਤੂੰ ਮੇਰੇ ਬਲੌਗ 'ਚ ਨਹੀਂ ਆ ਰਿਹਾ ਯਾਰ।
ਫੇਰ ਕਰਾਂਗੇ ਅਪਲੋਡ।
ਚਲੋ ਤੇ ਵਧੀਆ ਲੰਘ ਰਿਹਾ ਬਾਬੇ ਦਾ। ਤੇ ਜਿਹੜੀ ਹੁਣ ਕਈ ਵੀਰ ਪੁੱਛਣਗੇ ਕਮੈਂਟਾਂ 'ਚ ਵੀ ਤੇਰਾ ਫੈਕਟਰੀ 'ਚ ਕੰਮ ਕੀ ਆ, ਹਨਾ। ਸੋ ਕੰਮ ਜਿਹੜਾ ਸਾਡੇ ਫੈਕਟਰੀ ਹੈਗੀ ਉਹ ਕੱਪੜੇ ਐਕਸਪੋਰਟ ਕਰਦੀ ਆ। ਜਿੱਦਾਂ ਕੰਮ ਵਾਲੇ ਕਿਸੇ ਕੰਪਨੀ ਨੂੰ ਭੇਜਣੇ, ਆਡੀ, ਮਰਸਡੀ, ਇਵੈਕੋ, ਸਾਰੀਆਂ ਕੰਪਨੀਆਂ ਦੇ ਮਾਰਕਿਆਂ ਦੇ ਕੱਪੜੇ ਨੇ, ਅਤੇ ਉਹਨਾਂ ਨੂੰ ਸਾਡੇ ਕੱਪੜੇ ਜਾਂਦੇ ਨੇਗੇ।
ਬਾਕੀ ਜਿਹੜੀ ਮੇਰੀ ਪੋਜੀਸ਼ਨ ਉਹਦੇ ਉਹਦੇ ਬਾਰੇ ਆਪਾਂ ਕਿਸੇ ਦਿਨ ਡਿਟੇਲ 'ਚ ਗੱਲਬਾਤ ਕਰਾਂਗੇ। ਇੱਕ ਲਹਿਦਾ ਵਲੌਗ ਅਪਲੋਡ ਕਰਾਂਗੇ, ਕਿਵੇਂ ਮੈਂ ਜੋਬ ਲੈਤੀ, ਕਿਵੇਂ ਮਿਲੀ, ਕਿਵੇਂ ਅਪਲਾਈ ਕੀਤਾ, ਕਿਹੜਾ ਰਿਜ਼ਿਊਮ ਸੀ, ਲਟਰਮ ਪਟਰਮ ਜੋ ਵੀ ਤੀ ਹੈ ਨਾ, ਸਾਰਾ ਤੁਹਾਨੂੰ ਦੱਸਾਂਗੇ। ਫਿਲਹਾਲ ਰੋਟੀ ਖਾ ਰਹੇ ਹਾਂ, ਰੋਟੀ ਸੌਰੀ ਰੋਟੀ ਖਾ ਲਈ। ਹੁਣ ਗਾਹਾਂ ਤੁਹਾਨੂੰ ਮਿਲਦੇ ਹਾਂ ਦਸ ਮਿੰਟਾਂ ਵਾਲੇ ਵਲੌਗ 'ਚ, ਕਿਉਂਕਿ ਦਸ ਮਿੰਟਾਂ ਵਾਲੀ ਮੈਂ ਬ੍ਰੇਕ ਬਾਅਦ ਮੇਂ ਕਰਦਾ ਹੁੰਦਾ। ਚਲੋ ਠੀਕ ਹੈ ਜੀ। ਤੇ ਹੋ ਗਏ ਜੀ ਆਪਣਾ ਪੈਕਅਪ, ਵੱਜ ਗਏ ਜੀ ਪੰਜ ਵੱਜ ਕੇ ਗਿਆਰਾਂ ਮਿੰਟ ਹੋ ਗਏ ਨੇ। ਸੋ ਬਾਬੇ ਜਦੋਂ ਵੀਡੀਓ ਬਣਾਈ ਤੀ ਹਨਾ, ਉਦੋਂ ਤੁਸੀਂ ਦੇਖਿਆ ਦਿਨ ਤੀਗਾ ਹਨਾ। ਹੁਣ ਵੀਡੀਓ ਦਾ ਮੈਂ ਐਂਡ ਕਰਨ ਲੱਗਾ, ਬਲੌਗ the and ਕਰਨ ਲੱਗਾ ਹੈਗਾ। ਤੇ ਤੁਸੀਂ ਦੇਖੋ ਹਨਾ, ਮਗਰ ਉਹ ਲਾਈਟਾਂ ਚੱਲੀ ਜਾਂਦੀਆਂ ਨੇ ਮੈਗਜ਼ੀਨ ਦੀਆਂ, ਠੀਕ ਆ, ਗੱਡੀਆਂ ਦੀਆਂ ਲਾਈਟਾਂ ਚਾਲੂ ਹੋ ਗਈਆਂ। ਵੀ ਬਈ ਇਹ ਦਿਖਾਉਣ ਦਾ ਮੇਰਾ ਭਾਵ ਇਹੀ ਹੈਗਾ, ਆਪਾਂ ਸਿੱਧੇ ਸਾਦੇ ਬੰਦੇ, ਆਪਾਂ ਨੂੰ ਕੋਈ ਐਡਾ ਲੱਲਾ ਪੱਬਾ ਯੂਟਿਊਬ ਵਾਲਾ ਆਉਂਦਾ ਨਹੀਂ ਹਨਾ। Hey guys, hello, welcome to my channel, ਐਦਾਂ ਦਾ ਲਟਰਮ ਪਟਰਮ ਜਾਂ ਆਪਾਂ ਨੂੰ ਆਉਂਦਾ ਨਹੀਂ। ਆਪਾਂ ਸਿੱਧੇ ਸਾਫ ਸੁਥਰੇ ਬਰਨਾਲੇ ਜ਼ਿਲ੍ਹੇ ਦੇ ਬੰਦੇ ਆ, ਠੀਕ ਆ ਨਾ ਮੇਰਾ ਵੀਰ। ਜਿਹੜੇ ਰਹਿੰਦੇ ਨੇਗੇ ਕਈ ਬਾਈ ਤਾਂ ਆਪਾਂ ਨੂੰ ਪਰਸਨਲੀ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਜਿਹੜੇ ਯੂਟਿਊਬ ਨਾਲ ਜੁੜੇ ਹੋਏ ਨੇ ਉਹ ਤਾਂ ਆਪਾਂ ਨੂੰ ਪਤਾ ਉਹਨਾਂ ਨੂੰ ਹਨਾ। ਤੇ ਇਹ ਦਿਖਾਉਣ ਦਾ ਮਤਲਬ ਇਹੀ ਹੈ ਵੀਰੇ, ਲੋਕ ਬੜਾ ਸੌਖਾ ਕਹਿ ਦਿੰਦੇ ਨੇ ਹਨਾ ਵੀ ਗਿਆ ਹੋਇਆ ਬਾਹਰੇ ਨਜ਼ਾਰੇ ਲੈਂਦਾ, ਕੋਈ ਸ਼ੱਕ ਨਹੀਂ ਨਜ਼ਾਰੇ ਵੀ ਲਈਦੇ ਨੇ, ਪਰ ਉਹ ਇੱਕ ਸੀਮਤ ਸਮੇਂ ਦੇ ਹੁੰਦੇ ਨੇ। ਜਿਵੇਂ ਸ਼ਨੀ ਐਤਵਾਰ ਨੂੰ ਕਿਤੇ ਮਾੜਾ ਮੋਟਾ ਕੌਫੀ ਪੀ ਲਈ, ਆਪਦੇ ਆਪਣਾ ਟਾਈਮ ਸਪੈਂਡ ਕਰ ਲਿਆ। ਮੈਂ ਇਕੱਲਾ ਜਾਣਾ ਬਹੁਤ ਪਸੰਦ ਕਰਦਾ ਹਨਾ, ਮੈਂ ਇਕੱਲਾ ਬਹਿ ਕੇ ਕੌਫੀ ਪੀਣਾ ਪਸੰਦ ਕਰਦਾ। ਤੇ ਆਪਦੀ ਫੈਮਿਲੀ ਹਨਾ ਜਦੋਂ ਹੁੰਦੀ ਹੈ ਇਕੱਠੀ ਉਦੋਂ ਵਗ ਜਾਈਦਾ ਕਿਤੇ, ਪਰ ਇਹ ਨਹੀਂ ਹੈਗਾ ਵੀ ਅਸੀਂ ਸੱਤੇ ਦਿਨ ਹੀ ਨਜ਼ਾਰੇ ਲੈਂਦੇ ਹਨਾ, ਬਾਰਾਂ ਮਹੀਨੇ ਤੀਹ ਦਿਨ ਸਾਡਾ ਚੱਲਦਾ। ਤਾਂ ਕਰਕੇ ਮੇਰਾ ਵੀਰ ਗਲਤ ਜੱਜ ਨਾ ਕਰਿਆ ਕਰੋ ਕਿਸੇ ਚੀਜ਼ ਨੂੰ, ਸਹੀ ਜੱਜ ਕਰਿਆ ਕਰੋ। ਸਵੇਰੇ ਆਏ ਸੀਗੇ, ਸ਼ਾਮ ਦੇ ਪੰਜ ਦਸ ਹੋ ਗਏ, ਸਵੇਰ ਦਾ ਛੇ ਸਾਢੇ ਛੇ ਵਜੇ ਦਾ ਉੱਠਿਆ ਹੋਇਆ ਮੈਂ, ਪੰਜ ਵਜੇ ਸੌਰੀ ਸਾਢੇ ਛੇ ਦਾ ਉੱਠਿਆ ਹੋਇਆ ਹੈਗਾ, ਆ ਕੇ ਆਪਣੀ ਘਰੇ ਸਾਰੀ ਤਿਆਰੀ ਕਰੀ ਤੁਹਾਨੂੰ ਮੈਂ ਬਲੌਗ ਦੇ ਵਿੱਚ ਜਿਵੇਂ ਤੁਸੀਂ ਦੇਖਿਆ ਹਨਾ। ਉਦੋਂ ਬਾਅਦ ਅੱਠ ਸਾਢੇ ਅੱਠ ਆ ਕੇ ਇੱਥੇ ਕੰਮ ਤੇ ਲੱਗੇ, ਠੀਕ ਹੈ ਨਾ। ਇੱਕ ਚਾਲੀ ਮਿੰਟਾਂ ਦੀ ਬ੍ਰੇਕ ਹੁੰਦੀ ਹੈ, ਇੱਕ ਦਸ ਮਿੰਟਾਂ ਦੀ ਹੁੰਦੀ ਹੈ। ਵੀਰੇ ਬਹੁਤ ਹਨਾ ਆਪਾਂ ਕਹਿਣਾ ਸੌਖਾ ਵੀ ਬਾਹਰੇ ਨਜ਼ਾਰੇ ਲੈਂਦਾ, ਪਰ ਮਿਹਨਤ ਕਰਨੀ ਪੈਂਦੀ ਹੈ। ਤੇ ਜਿਹੜੇ ਹਾਂ ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਸੁਣਾ ਰਿਹਾ, ਮੈਂ ਕੋਈ ਅਹਿਸਾਨ ਕਰਦਾ ਤੁਹਾਡੇ ਤੇ, ਆਪਦੇ ਘਰ ਖਾਤਰ ਮੈਂ ਮਿਹਨਤ ਕਰ ਰਿਹਾ, ਆਪਦੀ ਫੈਮਿਲੀ ਖਾਤਰ ਕਰ ਰਿਹਾ। ਹੋਰ ਵੀਰ ਆਪਦੀ ਆਪਦੇ ਖਾਤਰ ਕਰਦੇ, ਆਪਦੀ ਫੈਮਿਲੀ ਖਾਤਰ ਕਰਦੇ, ਆਪਾਂ ਕਿਸੇ ਤੇ ਕੋਈ ਅਹਿਸਾਨ ਨਹੀਂ ਕਰਦੇ। ਪਰ ਬਹੁਤ ਮਤਲਬ ਕਿ ਸਰਵਾਈਵ ਕਰਨਾ ਕਹਿਣਾ ਸੌਖਾ ਹੁੰਦਾ, ਤੁਸੀਂ ਮੇਰੀ ਗੱਲ ਨੂੰ ਸਮਝਦੇ ਹੋਵੋਗੇ। ਤੇ ਬਾਕੀ ਜਿਵੇਂ ਤੁਹਾਨੂੰ ਬਲੌਗ ਲੱਗਿਆ ਹਨਾ, ਮੈਨੂੰ ਦੱਸਿਓ ਕਿਵੇਂ ਲੱਗਿਆ, ਵਧੀਆ ਲੱਗਿਆ, ਨਹੀਂ ਵਧੀਆ ਲੱਗਿਆ, ਕਿਹੜੀ ਚੀਜ਼ ਨੂੰ ਆਪਾਂ ਸੁਧਾਰੀਏ, ਕਿਹੜੀ ਚੀਜ਼ ਨੂੰ ਆਪਾਂ ਇੰਪਰੂਵ ਕਰੀਏ ਹਨਾ, ਤੇ ਆਪਾਂ ਹੋਰ ਵੀ ਵਧੀਆ ਬਲੌਗ ਲੈ ਕੇ ਆਵਾਂਗੇ। ਕੋਸ਼ਿਸ਼ ਇਹੀ ਆ ਵੀ ਤੁਹਾਨੂੰ ਉਹ ਚੀਜ਼ਾਂ ਦਿਖਾਈਆਂ ਜਿਹੜੀਆਂ ਤੁਸੀਂ ਨਹੀਂ ਦੇਖੀਆਂ। ਆਪਾਂ ਤਾਂ ਜਿਵੇਂ ਗਰਾਊਂਡ ਰਿਐਲਿਟੀ ਦਿਖਾਉਣੇ ਆ, ਇਹ ਨਹੀਂ ਹੈਗਾ ਵੀ ਜੇ ਇਟਲੀ ਦੇ ਵਿੱਚ ਟੂਰਿਸਟ ਆ ਰਿਹਾ ਸੀ ਟੂਰਿਸਟ ਹੀ ਦਿਖਾਈ ਜਾਂਦੇ ਆ। ਤੁਹਾਨੂੰ ਇੱਥੋਂ ਦੀ ਗਰਾਊਂਡ ਰਿਐਲਿਟੀ ਦਿਖਾਉਣੀ ਆ ਵੀ ਹੁੰਦਾ ਕੀ ਆ, ਲੋਕ ਕੀ ਕਰਦੇ ਨੇ, ਕਿਵੇਂ ਕੰਮ ਹੁੰਦਾ, ਠੀਕ ਹੈ ਨਾ। ਮੈਂ ਤਾਂ ਜਾਕਟ ਜੀ ਵੀ ਨਹੀਂ ਲਾਈ, ਉਹ ਊਂ ਹੀ ਪਾਈ ਫਿਰਦਾ।
ਤੇ ਬਸ ਹਨਾ, ਚੰਗਾ ਲੱਗਿਆ ਵਲੌਗ ਸ਼ੇਅਰ ਕਰ ਦਿਓ, ਆਪਣਾ YouTube channel ਆ ਇਹਨੂੰ ਸਬਸਕ੍ਰਾਈਬ ਕਰ ਲਿਓ ਜੇ ਵਧੀਆ ਲੱਗਿਆ। ਨਹੀਂ ਵਧੀਆ ਲੱਗਿਆ ਕੋਈ ਚੱਕਰ ਨਹੀਂ, ਛੱਡ ਜਿਓ। ਜੇ ਕਿਸੇ ਨੂੰ ਸਬਸਕ੍ਰਾਈਬ ਕੀਤੇ ਹੋਏ ਨੂੰ ਅਨਸਬਸਕ੍ਰਾਈਬ ਕਰਨ ਦਾ ਮਨ ਹੋਇਆ ਉਹ ਵੀ ਕਰ ਦਿਓ। ਕਿਉਂ ਵੀਰੇ, ਹਰ ਮੈਂ ਇੱਕ ਆਪਦਾ ਫੇਸ ਲੈ ਕੇ ਪਬਲਿਕ ਪਲੇਟਫਾਰਮ ਤੇ ਆਇਆ ਤੇ ਪਬਲਿਕ ਦਾ ਹੱਕ ਆ ਸਬਸਕ੍ਰਾਈਬ ਤੇ ਅਨਸਬਸਕ੍ਰਾਈਬ ਕਰਨਾ, ਲਾਈਕ ਤੇ ਅਨਲਾਈਕ ਕਰਨਾ, ਗਲਤ ਤੇ ਸਹੀ ਕਮੈਂਟ ਕਰਨਾ। ਸੋ ਤੁਹਾਡਾ ਹੱਕ ਆ ਮੇਰੇ ਵੀਰੋ। ਵਧੀਆ ਲੱਗਿਆ ਤੁਹਾਨੂੰ ਪਤਾ ਹੀ ਹੈ ਕੀ ਕਰਨਾ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ 'ਚ। Thank you so much, Sat Sri ਅਕਾਲ ਜੀ ਸਾਰਿਆਂ ਨੂੰ।